ਗੁਰੂ ਕੋਲ ਆ ਕੇ ਆਪਣੀ ਸਿਆਣਪ ਦਾ ਮੱਥਾ ਟੇਕ ਦੇਣਾ ਚਾਹੀਦਾ ਹੈ। ਆਪਾਂ ਜਿੰਨੇ ਆ ਰਹੇ ਹਾਂ, ਸਭ ਦੇ ਹੱਥ ਜੁੜੇ ਨੇ ਨਾ। ਕੋਈ ਬੰਦਾ ਗੇਟ ਅੱਗੇ ਨਹੀਂ ਖਲੋਤਾ ਸੇਵਾਦਾਰ ਕਿ ਤੁਸੀਂ ਆਪਣੇ ਹੱਥ ਜੋੜੋ। ਸਾਡੇ ਬੱਚੇ ਵੀ 2-2 ਸਾਲ ਦੇ ਤੁਰਨਗੇ ਤੇ ਹੱਥ ਜੋੜ ਲੈਣਗੇ। ਕਿਉਂ? ਇੱਕੋ ਦਮ ਜਿੰਨੇ ਅਸੀਂ ਕਤਾਰ 'ਚ ਲੱਗੇ ਹਾਂ, ਅਸੀਂ ਮੱਥਾ ਟੇਕ ਰਹੇ ਹਾਂ। ਕਿਉਂ? ਇਹਦਾ ਕੀ ਮਤਲਬ ਹੈ? ਇਹ ਫਿਜ਼ੀਕਲ ਮੁਦਰਾ ਨਹੀਂ, ਇਹ ਸਰੀਰਕ ਸਰੀਰ ਦਾ ਐਕਸ਼ਨ ਨਹੀਂ। ਜਦੋਂ ਸਾਡੇ ਹੱਥ ਜੁੜ ਗਏ, ਅਸੀਂ ਹੱਥ ਇੰਝ ਨਹੀਂ ਕਰਦੇ, ਅਸੀਂ ਦੋਨੋਂ ਹੱਥ ਖੋਲ ਕੇ ਜੋੜਨੇ ਆ, ਇਹਦੇ ਵਿੱਚ ਵਿਰਲ ਨਹੀਂ ਰਹਿਣ ਦਿੰਦੇ। ਇਹਦਾ ਮਤਲਬ ਇਹ ਵੇ, ਪ੍ਰਮਾਤਮਾ ਮੈਂ ਤੇਰੇ ਸਾਹਮਣੇ ਹੱਥ ਜੋੜ ਕੇ ਆਇਆ, ਮੇਰੇ ਹੱਥ ਵਿੱਚ ਆਪਣੇ ਧਨ ਦੀ ਕੋਈ ਤਾਕਤ ਨਹੀਂ, ਮੇਰੇ ਹੱਥ ਵਿੱਚ ਪਦਵੀ ਦੀ ਕੋਈ ਤਾਕਤ ਨਹੀਂ। ਹੱਥ ਜੋੜਨ ਦਾ ਮਤਲਬ ਇਹ ਵੇ ਕਿ ਆਪਣੀਆਂ ਬਾਹਾਂ ਦੀ ਹਰ ਤਾਕਤ ਨੂੰ ਗੁਰੂ ਦੇ ਸਾਹਮਣੇ ਸਮਰਪਿਤ ਕਰ ਦੇਣਾ। ਮੈਂ ਸਭ ਕੁਝ ਤੇਰੇ ਸਾਹਮਣੇ, ਹੱਥ ਜੋੜਨ ਦਾ ਮਤਲਬ ਹੈ ਸਰੈਂਡਰ ਕਰ ਦੇਣਾ।